ਦਰਿਆ ਦਾ ਜਾਦੂ। ਇੱਕ ਸਮੇਂ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ, ਜਿਸ ਦਾ ਨਾਮ ਸੀ ਹਰਪ੍ਰੀਤ। ਹਰਪ੍ਰੀਤ ਨੂੰ ਨਦੀ ਦੇ ਕਿਨਾਰੇ ਘੁੰਮਣਾ ਅਤੇ ਰਾਤਾਂ ਨੂੰ ਤਾਰੇ ਦੇਖਣਾ ਬੜਾ ਪਸੰਦ ਸੀ। ਉਹ ਆਪਣੀ ਬੇਹੱਦ ਸਾਦਾ ਜ਼ਿੰਦਗੀ ਵਿੱਚ ਖੁਸ਼ ਸੀ, ਪਰ ਉਸ ਦੇ ਦਿਲ ਵਿੱਚ ਇੱਕ ਖ਼ੁਆਬ ਸੀ: ਉਸ ਨੂੰ ਇੱਕ ਦਿਨ ਨਦੀ ਦੇ ਵਿੱਚ ਛੁਪਿਆ ਹੋਇਆ ਕੋਈ ਜਾਦੂ ਮਿਲੇਗਾ। ਇੱਕ ਰਾਤ, ਜਦੋਂ ਚਾਂਦਨੀ ਰੌਸ਼ਨੀ ਸਾਰੀ ਜਗ੍ਹਾ ਫੈਲ ਗਈ ਸੀ, ਹਰਪ੍ਰੀਤ ਨਦੀ ਦੇ ਕਿਨਾਰੇ ਪਹੁੰਚਿਆ। ਉਸ ਨੇ ਸੋਚਿਆ ਕਿ ਅੱਜ ਕੁਝ ਖਾਸ ਹੋਵੇਗਾ। ਜਿਵੇਂ ਹੀ ਉਹ ਨਦੀ ਦੇ ਥੋੜ੍ਹਾ ਜਿਹਾ ਜ਼ਿਆਦਾ ਨੇੜੇ ਗਿਆ, ਉਸ ਨੂੰ ਦਰਿਆ ਵਿੱਚੋਂ ਇੱਕ ਚਮਕਦਾ ਹੋਇਆ ਪੱਥਰ ਦਿਸਿਆ। ਉਹ ਪੱਥਰ ਜਿਵੇਂ ਹੀ ਹਰਪ੍ਰੀਤ ਨੇ ਛੂਹਿਆ, ਅਚਾਨਕ ਨਦੀ ਵਿੱਚੋਂ ਇੱਕ ਜਾਦੂਈ ਜਹਾਜ਼ ਉੱਭਰ ਕੇ ਨਿਕਲ ਆਇਆ। ਜਹਾਜ਼ ਦਾ ਮਾਲਕ ਇੱਕ ਪੁਰਾਣਾ ਵਿਸ਼ਾਲ ਡਰੈਗਨ ਸੀ, ਜਿਸ ਦੀ ਸੰਗਤੀ ਸਿਰਫ਼ ਸੱਚੇ, ਸੁੱਚੇ ਦਿਲ ਵਾਲਿਆਂ ਨੂੰ। "ਤੂੰ ਨੇਕ ਮਨ ਵਾਲਾ ਮੁੰਡਾ ਹੈਂ, ਹਰਪ੍ਰੀਤ," ਡਰੈਗਨ ਨੇ ਕਿਹਾ। "ਅੱਜ ਤੋਂ ਤੈਨੂੰ ਆਪਣੀ ਯਾਤਰਾ 'ਤੇ ਲੈ ਕੇ ਜਾਣਾ ਚਾਹੁੰਦਾ ਹਾਂ।" ਹਰਪ੍ਰੀਤ ਕਾਫ਼ੀ ਹੈਰਾਨ ਹੋ ਗਿਆ, ਪਰ ਉਸ ਦੇ ਦਿਲ ਵਿੱਚ ਕੋਈ ਡਰ ਨਹੀਂ ਸੀ। ਉਹ ਡਰੈਗਨ ਦੇ ਜਹਾਜ਼ 'ਤੇ ਚੜ੍ਹ ਕੇ ਉਸ ਦੀ ਮੰਜ਼ਿਲ ਤੱਕ ਗਿਆ, ਜੋ ਕਿ ਇੱਕ ਰਹੱਸਮਈ ਟਾਪੂ ਸੀ, ਜਿੱਥੇ ਸਮੁੰਦਰ ਦੇ ਰਾਜ਼ ਅਤੇ ਦਿਨ-ਰਾਤ ਦੇ ਪਲ ਖੇਡਦੇ ਸਨ। ਟਾਪੂ 'ਤੇ, ਡਰੈਗਨ ਨੇ ਉਸ ਨੂੰ ਇੱਕ ਪੁਰਾਣੀ ਲਿਖਤ ਦਿੱਤੀ। "ਇਹ ਤੇਰੀ ਕਿਤਾਬ ਹੈ। ਇਸ ਵਿੱਚ ਦੁਨੀਆ ਦੇ ਸਭ ਤੋਂ ਵੱਡੇ, ਸੱਚੇ ਤੌਰ 'ਤੇ ਕਾਬਲ ਬੰਦੇ ਦੀ ਪਛਾਣ ਹੈ। ਇਸ ਨੂੰ ਖੋਲ੍ਹ ਕੇ ਪੜ੍ਹ ਅਤੇ ਜਿਵੇਂ ਇਸ ਕਿਤਾਬ ਨੇ ਤੈਨੂੰ ਦਿਖਾਇਆ, ਉਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜਿਉ।" ਹਰਪ੍ਰੀਤ ਨੇ ਕਿਤਾਬ ਖੋਲ੍ਹੀ ਅਤੇ ਉਸ ਵਿੱਚ ਇੱਕ ਪੰਨਾ ਪੜ੍ਹਿਆ, ਜਿਸ ਵਿੱਚ ਲਿਖਿਆ ਸੀ, "ਸੱਚ, ਹੌਸਲੇ, ਦਿਲ ਦੀ ਕਮਜ਼ੋਰੀ ਅਤੇ ਮਿਹਨਤ ਨਾਲ ਜੋ ਮਨੁੱਖ ਚੱਲਦਾ ਹੈ, ਉਸ ਦੀ ਅਸਲ ਤਾਕਤ ਬਾਹਰ ਦੇ ਸੰਸਾਰ ਤੋਂ ਵੱਧ ਹੁੰਦੀ ਹੈ।" ਹਰਪ੍ਰੀਤ ਨੇ ਸਮਝਿਆ ਕਿ ਜ਼ਿੰਦਗੀ ਦਾ ਮਕਸਦ ਸਿਰਫ਼ ਸਮਝਦਾਰੀ ਅਤੇ ਮਨੁੱਖੀ ਉਦੇਸ਼ ਨੂੰ ਪੂਰਾ ਕਰਨਾ ਹੈ। ਉਹ ਵਾਪਸ ਆਪਣੇ ਪਿੰਡ ਵਿੱਚ ਆ ਗਿਆ, ਪਰ ਹੁਣ ਉਹ ਬਦਲ ਚੁੱਕਾ ਸੀ। ਉਸ ਦੇ ਮਨ ਵਿੱਚ ਨਵਾਂ ਜੋਸ਼ ਅਤੇ ਹੌਸਲਾ ਸੀ। ਉਹ ਹਰ ਕਦਮ 'ਤੇ ਸੱਚੇ ਮਨ ਨਾਲ ਕੰਮ ਕਰਨ ਲੱਗਾ ਅਤੇ ਪਿੰਡ ਵਿੱਚ ਉਸ ਦੀ ਸਹਾਇਤਾ ਨਾਲ ਬਹੁਤ ਸੁਧਾਰ ਆਇਆ। ਹਰਪ੍ਰੀਤ ਦੀ ਕਹਾਣੀ ਲੋਕਾਂ ਵਿੱਚ ਵਿਆਪਕ ਹੋ ਗਈ ਅਤੇ ਉਹ ਸਭ ਨੂੰ ਸਿਖਾਉਂਦਾ ਰਿਹਾ ਕਿ ਸੱਚੀ ਤਾਕਤ ਦਿਲੋਂ ਆਉਂਦੀ ਹੈ, ਨਾ ਕਿ ਬਾਹਰੀ ਸੰਸਾਰ ਤੋਂ।